Viewers, welcome back in our program. ਜੀ ਡਾਕਟਰ ਸਾਹਿਬ, ਤੁਸੀਂ ਅਗਲਾ ਇਸ਼ੂ ਸਾਡੇ ਦਰਸ਼ਕਾਂ ਨਾਲ ਕਿਹੜਾ ਸਾਂਝਾ ਕਰਨ ਜਾ ਰਹੇ ਹੋ?
ਅਹ ਦੇਖੋ, ਇੱਕ ਪਾਸੇ ਤਾਂ ਜਿਸ ਤਰੀਕੇ ਦੀਆਂ ਪੋਲੀਟੀਕਲ ਡਿਵੈਲਪਮੈਂਟਸ ਦੇ ਨਾਲ ਸਿੱਖਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ Punjab ਦੇ ਵਿੱਚ,
ਜੀ
ਕਸ਼ਮੀਰ ਦੇ ਵਿੱਚ ਅਜੇ ਵੀ ਲਗਾਤਾਰ ਨਾਲ ਚੱਲ ਰਿਹਾ ਹੈ। ਅੱਜ ਦੀਆਂ ਖਬਰਾਂ ਵੀ ਸਨ ਕਿ ਫੇਰ ਪੁਲਿਸ ਨੇ ਗੋਲੀ ਚਲਾਈ, ਦੋ ਤਿੰਨ ਜਿਹੜੇ ਨੇ ਹੋਰ ਮਾਰੇ ਗਏ ਔਰ ਫੁੱਲ ਫਲੈਜ ਜਿਹੜਾ ਟੈਰਰ ਹੈ, ਅਜੇ ਵੀ ਅਖਬਾਰਾਂ ਦੇ ਉੱਤੇ ਕੰਪਲੀਟ ਸੈਂਸਰ ਹੈ, ਲੋਕਲ ਵੀ ਕੋਈ ਛਾਪ ਨਹੀਂ ਸਕਦੀ, ਬਾਹਰੋਂ ਜਾਂਦੇ ਨੇ ਉਹਨਾਂ ਦੇ ਉੱਤੇ ਵੀ ਪਾਬੰਦੀ ਹੈ ਔਰ ਜਿਹੜੇ ਲੋਕ ਬਲਾਈਂਡ ਹੋਏ ਨੇ ਇਹਨਾਂ ਦੀਆਂ ਉਸ ਪੈਲਟਸ ਦੇ ਨਾਲ ਜਿਹੜੀਆਂ ਬਲਾਈਂਡ ਕਰਦੀਆਂ ਪੈਲਟ ਗਨਸ, ਉਹਨਾਂ ਦੀ ਗਿਣਤੀ ਬਹੁਤ ਵੱਧ ਰਹੀ ਹੈ।
ਜੀ
ਔਰ ਮੈਂ ਅੱਜ ਦੇਖ ਰਿਹਾ ਸੀ ਕਿ ਬਹੁਤ ਛੋਟੀ ਜਿਹੀ ਉਮਰ ਦੀ ਬਾਰਾਂ ਤੇਰਾਂ ਸਾਲ ਦੀ ਬੱਚੀ ਜਿਹੜੀ ਹੈ ਉਹ ਬਲਾਈਂਡ ਬੈੱਡ ਦੇ ਉੱਤੇ ਹੈ ਔਰ ਉਹ ਪਿਕਚਰ ਚਾਰ ਚੁਫੇਰੇ ਹਰ ਇੱਕ ਨੂੰ ਰਵਾਉਣ ਵਾਲੀ ਹੈ।
ਜੀ
ਪਰ ਦੂਸਰਾ ਪੱਖ ਜੁਡੀਸ਼ਰੀ ਦਾ ਕਿਵੇਂ ਹੁਣ ਭਗਵਾਕਰਨ, ਪੂਰੀ ਤਰ੍ਹਾਂ ਹਿੰਦੂਕਰਨ ਸੁਪਰੀਮ ਕੋਰਟ ਲੈਵਲ ਤੇ ਹੋ ਚੁੱਕਾ ਹੈ। ਦੋ ਖਬਰਾਂ ਜਿਹੜੀਆਂ ਸੁਪਰੀਮ ਕੋਰਟ ਦੇ ਫੈਸਲੇ ਇਸ ਪਾਸੇ ਵੱਲ ਇਸ਼ਾਰਾ ਕਰਦੇ ਨੇ ਕਿ ਆਉਣ ਵਾਲੇ ਦਿਨਾਂ 'ਚ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਦੇਖਿਆ ਕਿ ਪਿਛਲੇ ਦਿਨਾਂ 'ਚ ਸੁਪਰੀਮ ਕੋਰਟ ਨੇ ਸੈਂਟਰ ਗਵਰਨਮੈਂਟ ਨੂੰ ਕਿਹਾ ਕਿ ਜੀ ਇਹ ਤੁਸੀਂ ਦੇਖੋ ਕਿ ਕੋਈ ਯੂਨੀਫਾਰਮ ਸਿਵਲ ਕੋਡ ਬਣਾਇਆ ਜਾਏ ਤਾਂ ਜਿਹੜੇ ਪਰਸਨਲ ਲਾਅ ਨੇ, ਮੁਸਲਿਮ ਪਰਸਨਲ ਲਾਅ, ਕ੍ਰਿਸਚੀਅਨ, ਜ਼ੋਰੈਸਟਰੀਅਨਸ ਦਾ ਔਰ ਯਹੂਦੀਆਂ ਦਾ, ਇਹਨੂੰ ਖਤਮ ਕਰ ਸਕਣ।
ਜੀ
ਔਰ ਦੂਸਰੀ ਖਬਰ ਕਿ ਰਾਹੁਲ ਗਾਂਧੀ ਨੇ ਕਿਸੇ ਮਹਾਰਾਸ਼ਟਰ ਦੀ ਇੱਕ ਗੈਦਰਿੰਗ ਦੇ ਵਿੱਚ ਕਿਹਾ ਸੀ ਕਿ ਜੀ ਮਹਾਤਮਾ ਗਾਂਧੀ ਦਾ ਕਤਲ ਜਿਹੜਾ ਹੈ ਉਹ ਆਰਐਸਐਸ ਨੇ ਕੀਤਾ ਔਰ ਆਰਐਸਐਸ ਦੀ ਲੋਕਲ ਬ੍ਰਾਂਚ ਦਾ ਬੰਦਾ ਜਿਹੜਾ ਉਹ ਇਸ ਨੂੰ ਨੇ ਡੀਫੇਮੇਸ਼ਨ ਕੇਸ ਕੇ ਜੀ ਸਾਡੀ ਜਥੇਬੰਦੀ ਨੂੰ ਬਦਨਾਮ ਕਰਨ ਦੇ ਲਈ ਇਹ ਕਿਹਾ ਗਿਆ। ਸੋ ਉਹ ਲੋਅਰ ਕੋਰਟ ਦਾ ਜਿਹੜਾ ਵੀ ਫੈਸਲਾ ਆਇਆ, ਰਾਹੁਲ ਗਾਂਧੀ ਨੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਕੀਤੀ ਸੀ ਜਾਂ ਪਟੀਸ਼ਨ ਪਾਈ ਸੀ ਕਿ ਇਹਨੂੰ ਕੇਸ ਨੂੰ ਡਿਸਮਿਸ ਕੀਤਾ ਜਾਏ ਔਰ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ, ਅੱਜ ਜੱਜ ਦਾ ਉਸ ਤੇ ਕਮੈਂਟ ਹੈ ਕਿ ਜੀ ਨਥੂਰਾਮ ਗੋਡਸੇ ਜਿਹਨੇ ਗਾਂਧੀ ਨੂੰ ਮਾਰਿਆ ਉਹ ਮੈਂਬਰ ਜ਼ਰੂਰ ਸੀ ਆਰਐਸਐਸ ਦਾ, ਪਰ ਆਰਐਸਐਸ ਨੂੰ ਇਸ ਦੇ ਲਈ ਬਲੇਮ ਨਹੀਂ ਦਿੱਤਾ ਜਾ ਸਕਦਾ ਇੱਕ ਜਥੇਬੰਦੀ ਨੂੰ, ਔਰ ਰਾਹੁਲ ਗਾਂਧੀ ਉਸ ਦੇ ਲਈ ਮਾਫੀ ਮੰਗੇ।
ਜੀ ਜੀ
ਹਾਲਾਂਕਿ ਕਾਂਗਰਸ ਨੇ ਕਿਹਾ ਜੀ ਕਿ ਉਹ ਸਬੂਤ ਪੇਸ਼ ਕਰਨਗੇ ਕਿ ਆਰਐਸਐਸ ਦਾ ਕੀ ਰੋਲ ਹੈ, ਪਰ ਮੈਂ ਇਹ ਦੇਖ ਰਿਹਾ ਵੀ ਸੁਪਰੀਮ ਕੋਰਟ ਦਾ ਇਸ ਲੈਵਲ ਦਾ ਕੰਮ ਹੈ, ਇਹ ਜਾਣਦਿਆਂ ਹੋਇਆਂ ਵੀ ਕਿ ਨਥੂਰਾਮ ਗੋਡਸੇ ਨੇ ਜਿਵੇਂ ਇਹ ਸਾਰਾ ਕਾਰਾ ਸਾਵਰਕਰ ਦੇ ਕਹਿਣ ਤੇ, ਜਿਹਦੇ ਖਿਲਾਫ ਇਨਫ ਐਵੀਡੈਂਸ ਨਾ ਹੋਣ ਕਰਕੇ ਉਹਨੂੰ ਛੱਡਿਆ ਗਿਆ, ਲੇਕਿਨ ਬਾਕੀ ਉਹਦੀ ਕੰਪਲੀਸਿਟੀ ਜਿਹੜੀ ਹੈ ਇਸ ਕੇਸ ਦੇ ਵਿੱਚ ਸੀ। ਔਰ ਜੇ ਕਿਵੇਂ ਨਾ ਹੁੰਦਾ ਜਾਂ ਆਰਐਸਐਸ ਦਾ ਰੋਲ ਨਾ ਹੁੰਦਾ ਤੇ ਇਹਨਾਂ ਨੂੰ ਕੋਈ ਪੁੱਛੇ ਕਿ ਤੁਹਾਡਾ ਹਿੰਦੂਤਵਾ ਦਾ ਇੱਕ ਹੋਰ ਪਿਓ ਜਿਹਨੂੰ ਗੋਬਿੰਦ ਬੱਲਭ ਪਟੇਲ, ਸਰਦਾਰ ਪਟੇਲ ਤੁਸੀਂ ਕਹਿੰਦੇ ਹੋ, ਉਹ ਹੋਮ ਮਿਨਿਸਟਰ ਸੀ ਜਦੋਂ ਗਾਂਧੀ ਦਾ ਕਤਲ ਹੋਇਆ, ਕਿ ਉਹਨੇ ਪਟੇਲ ਨੇ ਫਿਰ ਆਰਐਸਐਸ ਦੇ ਉੱਤੇ ਪਾਬੰਦੀ ਕਿਉਂ ਲਾਈ ਸੀ?
ਜੀ ਜੀ।
ਮੈਂ ਆਰਐਸਐਸ ਦਾ ਕੋਈ ਰੋਲ ਨਹੀਂ ਸੀ। ਸੋ ਕੁੱਲ ਮਿਲਾ ਕੇ ਜੇ ਸੁਪਰੀਮ ਕੋਰਟ ਅੱਜ ਇਸ ਲੈਵਲ ਤੱਕ ਆਰਐਸਐਸ ਨੂੰ ਡਿਫੈਂਡ ਕਰ ਰਿਹਾ ਹੈ ਔਰ ਕਸ਼ਮੀਰ ਦੇ ਹਵਾਲੇ ਨਾਲ ਇੱਕ ਬੜਾ ਇੰਪੋਰਟੈਂਟ ਡਿਸੀਜਨ ਜਿਹੜਾ ਸੁਪਰੀਮ ਕੋਰਟ ਦੇ ਬੈਂਚ ਨੇ ਦਿੱਤਾ ਹੈ, ਜਿਹੜਾ ਕਿ ਬਿਲਕੁਲ ਇਹ ਦੱਸ ਰਿਹਾ ਵੀ ਕਸ਼ਮੀਰੀ ਤਾਂ ਆਜ਼ਾਦੀ ਮੰਗਦੇ ਨੇ ਔਰ ਇਹਨਾਂ ਦੀਆਂ ਅਦਾਲਤਾਂ ਉਹ ਹੱਕ ਵੀ ਖੋਹ ਲੈਣਾ ਚਾਹੁੰਦੀਆਂ ਜਿਹੜਾ ਆਰਟੀਕਲ ਤਿੰਨ ਸੌ ਸੱਤਰ ਦੇ ਥੱਲੇ ਜਦੋਂ ਜੰਮੂ ਕਸ਼ਮੀਰ ਨੇ ਐਕਸੀਡ ਕੀਤਾ india ਨੂੰ, ਦੇ ਵਿੱਚ ਇੱਕ ਇਹ ਸੀ ਕਿ ਉਹਨਾਂ ਦਾ ਝੰਡਾ ਅੱਡ ਹੋਏਗਾ ਜੰਮੂ ਕਸ਼ਮੀਰ ਦਾ, ਔਰ ਅੱਜ ਵੀ ਜੰਮੂ ਕਸ਼ਮੀਰ ਸਟੇਟ ਦਾ ਫਲੈਗ ਅੱਡ ਹੈ, ਤਿਰੰਗੇ ਦੇ ਨਾਲ ਉਹਨਾਂ ਦਾ ਝੰਡਾ ਹੁੰਦਾ ਹੈ।
ਜੀ।
ਪਰ ਇੱਕ ਸੀ ਕਿ ਉਹਨਾਂ ਦੇ ਹੈੱਡ ਨੂੰ ਜਿਹੜਾ ਹੈ ਉਹ ਪ੍ਰਾਈਮ ਮਿਨਿਸਟਰ ਜਾਂ ਵਜ਼ੀਰੇ ਸਦਰ ਕਿਹਾ ਜਾਏਗਾ, ਜਿਹੜਾ ਇਹਨਾਂ ਨੇ ਤੋੜ ਦਿੱਤਾ ਔਰ ਉਹਨਾਂ ਦੇ ਮੁਖੀ ਨੂੰ ਮੁਖੀ ਨੂੰ ਮੁੱਖ ਮੰਤਰੀ ਨੂੰ ਹੁਣ ਮੁੱਖ ਮੰਤਰੀ ਕਹਿੰਦੇ ਨੇ, ਕੋਈ ਸਦਰ ਜਾਂ ਪ੍ਰੈਜ਼ੀਡੈਂਟ ਨਹੀਂ ਕਹਿੰਦੇ।
ਜੀ।
ਪਰ ਇੱਕ ਤਿੰਨ ਸੌ ਸੱਤਰ ਦੇ ਥੱਲੇ ਇਹ ਪ੍ਰੋਵੀਜ਼ਨ ਸੀ ਕਿ ਭਾਰਤ ਵਿਚਲੇ ਕਾਨੂੰਨ ਜੰਮੂ ਕਸ਼ਮੀਰ ਤੇ ਲਾਗੂ ਨਹੀਂ ਹੋਣਗੇ ਜਦੋਂ ਤੱਕ ਜੰਮੂ ਕਸ਼ਮੀਰ ਅਸੈਂਬਲੀ ਉਹਨੂੰ ਪਾਸ ਨਹੀਂ ਕਰਦੀ। ਔਰ ਜੰਮੂ ਕਸ਼ਮੀਰ ਦੀਆਂ ਜਿਹੜੀਆਂ ਅਦਾਲਤਾਂ ਦੇ ਫੈਸਲੇ ਨੇ, ਉਹ ਜਦੋਂ ਜੰਮੂ ਕਸ਼ਮੀਰ ਹਾਈ ਕੋਰਟ ਦਾ ਦੇ ਫੈਸਲੇ ਦੀ ਅਪੀਲ ਤਾਂ ਸੁਪਰੀਮ ਕੋਰਟ 'ਚ ਹੋ ਸਕਦੀ ਹੈ, ਪਰ ਕੇਸ ਟ੍ਰਾਂਸਫਰ ਨਹੀਂ ਹੋ ਸਕਦਾ।
ਜੀ।
ਹੁਣ ਵੀ ਬਾਕੀ ਸੂਬਿਆਂ ਦੇ ਵਿੱਚ ਇਹ ਪ੍ਰੋਵੀਜ਼ਨ ਹੈ, ਜਿਵੇਂ ਨਰਕਧਾਰੀਆਂ ਨੇ ਤੇਰਾਂ ਸਿੰਘ ਸ਼ਹੀਦ ਕੀਤੇ ਸ੍ਰੀ ਅੰਮ੍ਰਿਤਸਰ ਜੀ ਸ਼ਹਿਰ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਤੇ ਨਰਕਧਾਰੀਆਂ ਨੇ ਇਹ ਕਿਹਾ ਕਿ ਦੇਖੋ ਇਹਨੂੰ ਲੈ ਜਾਓ ਇੱਥੋਂ, ਅੰਮ੍ਰਿਤਸਰ 'ਚ ਟ੍ਰਾਇਲ ਨਹੀਂ ਚੱਲਣਾ ਚਾਹੀਦਾ, ਬਾਹਰ ਸਟੇਟ ਚੋਂ ਲੈ ਜਾਓ, ਕਿਉਂਕਿ ਜਿਹੜਾ ਹੈ ਇੱਥੇ ਸਾਨੂੰ ਇਨਸਾਫ ਨਹੀਂ ਮਿਲੇਗਾ। ਔਰ ਕਰਨਾਲ ਦੇ ਕੋਰਟ ਦੇ ਵਿੱਚ ਜਿਹੜਾ ਕਿ ਹਰਿਆਣੇ 'ਚ ਸੀ, ਉਹਨਾਂ ਨੇ ਨਰਕਧਾਰੀਆਂ ਨੂੰ ਬਰੀ ਕੀਤਾ। ਸੋ ਬਾਕੀ ਸੂਬਿਆਂ 'ਚ ਰਿਹਾ, ਪਰ ਜੰਮੂ ਕਸ਼ਮੀਰ ਦੇ ਮਾਮਲੇ 'ਚ ਜੰਮੂ ਕਸ਼ਮੀਰ 'ਚ ਤੁਸੀਂ ਵਿਦਨ ਜਿਹੜਾ ਉਹਨੂੰ ਟ੍ਰਾਂਸਫਰ ਨਹੀਂ ਕਰ ਸਕਦੇ ਕਿਸੇ ਹੋਰ ਸਟੇਟ। ਔਰ ਜਿਹੜੀ ਆਜ਼ਾਦੀ ਦਾ ਇੱਕ ਹੱਕ ਜਿਹੜਾ ਆਲਰੇਡੀ ਇਹਨਾਂ ਨੇ ਜਿਹੜਾ ਉਸ ਨੂੰ ਉਸ ਨੂੰ ਮੰਨਿਆ ਹੋਇਆ ਸੀ, ਅੱਜ ਜੰਮੂ ਕਸ਼ਮੀਰ ਤੋਂ ਖੋਹ ਲਿਆ ਗਿਆ ਹੈ। ਔਰ ਇਹ ਖਬਰ ਹੈ ਮੁੱਖ ਤੌਰ ਦੇ ਉੱਤੇ ਕਿ cases in Jammu and Kashmir can be shifted to other states, Supreme Court. So Bharatiya supreme court ਨੇ ਫੈਸਲਾ ਦਿੱਤਾ ਹੈ ਕਿ ਹੁਣ ਜਿਹੜੇ ਜੰਮੂ ਕਸ਼ਮੀਰ ਵਿਚਲੇ ਕੇਸ ਨੇ ਉਹ ਭਾਰਤ ਦੇ ਬਾਕੀ ਸੂਬਿਆਂ ਦੇ ਵਿੱਚ ਵੀ ਟ੍ਰਾਂਸਫਰ ਹੋ ਸਕਦੇ ਨੇ। ਔਰ ਇਸ ਖਬਰ ਦਾ ਵੇਰਵਾ ਇਹ ਦੱਸਦਾ ਵੀ ਇਹ ਪੰਜ ਮੈਂਬਰ ਮੈਂਬਰੀ ਜਿਹੜਾ ਕਨਸਟੀਟਿਊਸ਼ਨ ਬੈਂਚ ਹੈ, chief justice T S Thakur lead ਕਰ ਰਿਹਾ ਹੈ। ਟੀ ਐਸ ਠਾਕੁਰ ਦਾ ਖੁਦ ਸੰਬੰਧ ਜਿਹੜਾ ਹੈ ਜੰਮੂ ਕਸ਼ਮੀਰ ਦੇ ਨਾਲ ਹੈ।
ਜੀ।
ਉਹਨਾਂ ਨੇ ਫੈਸਲਾ ਕੀਤਾ ਕਿ ਭਾਈ ਜਸਟਿਸ ਦੇਣ ਦੀ ਖਾਤਰ ਇਹ ਗੱਲ ਕਿ ਉੱਥੋਂ ਸ਼ਿਫਟ ਨਹੀਂ ਹੋ ਸਕਦੇ ਕੇਸ, ਇਹਨੂੰ ਅਸੀਂ ਤੋੜ ਰਹੇ ਹਾਂ। ਔਰ ਇਹ ਹੁਣ ਅੰਡਰ ਆਰਟੀਕਲ ਚੌਦਾਂ ਰਾਈਟ ਟੂ ਇਕੁਆਲਿਟੀ ਉਹਨਾਂ ਨੇ ਇਸਤੇਮਾਲ ਕੀਤਾ ਹੈ। ਉਹਨਾਂ ਨੇ ਕਿਹਾ ਕਿ no discrimination could be made to deny the right, the bench explained. ਹੁਣ ਜਿਹੜੇ ਦੂਸਰੇ ਉਸ ਦੇ ਵਿੱਚ ਸਾਰੇ ਹੀ ਚਾਰੋਂ ਜੱਜ ਸੀ ਉਹਦੇ ਨਾਲ ਸਹਿਮਤ ਹੋਏ। ਸੋ ਜ਼ਾਹਰ ਹੈ ਵੀ ਜੰਮੂ ਕਸ਼ਮੀਰ ਦੇ ਲੋਕਾਂ ਤੋਂ ਇਹ ਹੱਕ ਵੀ ਖੋਹ ਲਿਆ ਗਿਆ ਹੈ ਜਿਹੜਾ ਕਿ ਆਰਟੀਕਲ ਤਿੰਨ ਸੌ ਸੱਤਰ ਦੇ ਥੱਲੇ ਕਿ ਉਹਨਾਂ ਦੇ ਕੇਸ ਉਹਨਾਂ ਦੀ ਸਟੇਟ ਦੇ ਵਿੱਚ ਹੀ ਸੁਣੇ ਔਰ ਡਿਸਾਈਡ ਕੀਤੇ ਜਾ ਸਕਦੇ ਨੇ।
ਜੀ।
ਇਸ ਤੋਂ ਪਹਿਲਾਂ ਕਿਵੇਂ ਦੋ ਹਜ਼ਾਰ ਦਸ ਦੇ ਵਿੱਚ ਅਮਰਨਾਥ ਪ੍ਰਬੰਧਕ ਸੰਸਥਾਨ ਨੂੰ ਜਿਹੜਾ ਹੈ ਜ਼ਮੀਨ ਦੇਣ ਦਾ ਫੈਸਲਾ ਕੀਤਾ ਗਿਆ ਸੀ, ਕਿਉਂਕਿ ਆਰਟੀਕਲ ਤਿੰਨ ਸੌ ਸੱਤਰ ਦੇ ਥੱਲੇ ਜੰਮੂ ਕਸ਼ਮੀਰ ਦੇ ਵਿੱਚ ਕੋਈ ਵੀ ਗੈਰ ਜੰਮੂ ਕਸ਼ਮੀਰ ਵਾਲਾ ਜ਼ਮੀਨ ਨਹੀਂ ਖਰੀਦ ਸਕਦਾ ਜਾਂ ਉੱਥੋਂ ਦਾ ਵਸਨੀਕ ਨਹੀਂ ਬਣ ਸਕਦਾ। ਪਰ ਉਹਨਾਂ ਨੇ ਜਿਸ ਤਰੀਕੇ ਨਾਲ ਇਹ ਕਰਨਾ ਚਾਹਿਆ, ਉਹਦਾ ਵਿਰੋਧ ਕੀਤਾ ਲੋਕਾਂ ਨੇ ਔਰ ਪ੍ਰੋਟੈਸਟ ਹੋਏ। ਔਰ ਇਸੇ ਤਰ੍ਹਾਂ ਹੁਣ ਅਸੀਂ ਦੇਖਦੇ ਹਾਂ ਕਿ ਕਸ਼ਮੀਰੀ ਪੰਡਤਾਂ ਨੂੰ ਉੱਥੇ ਵਸਾਉਣ ਦੇ ਨਾਂ ਥੱਲੇ ਸਪੈਸ਼ਲ ਸੈਨਿਕ ਕਾਲੋਨੀ ਵੀ ਬਣਾ ਰਹੇ ਨੇ ਤਾਂ ਕਿ ਭਾਰਤ ਦੇ ਦੂਸਰੇ ਸੂਬਿਆਂ ਦੇ ਹਿੰਦੂਤਵੀ ਜਿਹੜੇ ਫੌਜੀ ਨੇ ਉਹਨਾਂ ਨੂੰ ਉੱਥੇ ਸੈਟਲ ਕਰਕੇ ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਲਟਕਾਈ ਜਾਏ, ਦੂਸਰੇ ਆਬਾਦੀ ਨੂੰ ਕੱਟਿਆ ਜਾਏ।
ਜੀ।
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਇਹ ਜਿਹੜਾ ਭਾਰਤ ਦੇ ਵਿੱਚ ਦੋ ਹਜ਼ਾਰ ਵੀਹ ਤੱਕ ਹਰ ਇੱਕ ਨੂੰ ਹਿੰਦੂ ਬਣਾਉਣ ਦੀ ਪ੍ਰੋਸੈਸ ਹੈ ਕਸ਼ਮੀਰੀਆਂ ਦੀ ਔਰ ਆਜ਼ਾਦੀ ਨੂੰ ਖੋਹਣ ਦੀ ਗੱਲ ਜੇ ਉਹ ਕੁਝ ਦਿੱਤਾ ਹੋਇਆ ਉਹ ਵੀ ਹੈ, ਔਰ ਸਿੱਖਾਂ ਨੂੰ Punjab ਦੇ ਉੱਤੇ ਬਿਲਕੁਲ ਇਹ ਜੰਗ ਹਿੰਦ Punjab ਦੇ ਵਿੱਚ ਹਿੰਦ ਦਾ ਕਬਜ਼ਾ ਕਰਾਉਣ ਦੀ ਗੱਲ, ਉਹਦੇ ਵਿੱਚ ਸੁਪਰੀਮ ਕੋਰਟ ਹੁਣ ਨੰਗਾ ਚਿੱਟਾ ਹੋ ਕੇ ਜਿਹੜਾ ਉਹ ਹਿੰਦੂਤਵੀਆਂ ਦੀ ਪਿੱਠ ਤੇ ਆ ਖਲੋਤਾ ਹੈ। ਇਹ ਬਿਲਕੁਲ ਜ਼ਾਹਰ ਹੈ ਇਹਨਾਂ ਦੋ ਤਿੰਨ ਜਜਮੈਂਟਸ ਤੋਂ ਜਿਹੜੀਆਂ ਕਿ ਪਿਛਲੇ ਦਿਨਾਂ ਦੇ ਵਿੱਚ ਆਈਆਂ।
ਜੀ ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।